ਪੀਐਮ ਇਹ ਤਾਂ ਕਹਿੰਦੇ ਸਾਡੀ ਨੈਸ਼ਨਲ ਪਾਰਟੀ ਬਣ ਗਈ।
ਹਾਂ, ਬਣ ਗਈ ਉਹ।
ਹਾਂ, ਤੇ ਜਿੰਨੀਆਂ ਸਟੇਟਾਂ 'ਚ ਲੜੇ ਸਾਰੀਆਂ ਚੋਂ ਆਂਡੇ ਲੈ ਕੇ ਆਏ ਆ। ਕਿਹੜੀ ਸੀਟ ਕੱਢ ਕੇ ਲਿਆਏ ਆ? ਇਹ ਤਾਂ ਐਮਪੀ ਜਿੱਤਣ ਬਾਰੇ ਸੋਚਦੇ ਆ। ਮੈਂਬਰ ਪੰਚਾਇਤ ਜਿਤਾ ਕੇ ਜਿਤਾ ਕੇ ਵਿਖਾਉਣ ਆਪਣਾ, ਇਹ ਮੈਂਬਰ ਪੰਚਾਇਤ ਜਿਤਾ ਕੇ ਵਿਖਾਉਣ। ਪੰਚਾਇਤੀ ਚੋਣਾਂ ਕਿਉਂ ਨਹੀਂ ਕਰਵਾ ਰਹੇ? ਖਿਆਲਾਂ ਦਾ ਕੜਾਹ, ਫਿਰ ਚਾਸ ਦਾ ਭੁੱਖਾ ਕਿਉਂ ਰੱਖਣਾ? ਜਿੰਨੇ ਮਰਜ਼ੀ ਖਿਆਲੀ ਪਲਾਓ ਬਣਾ ਲਓ, ਬਣਾ ਸਕਦੇ ਹੋ ਤੁਸੀਂ। ਪਤਾ ਲੱਗਣਾ ਜਦੋਂ ਜਨਤਾ ਦੇ ਵਿੱਚ ਆਉਂਗੇ। ਦੋ ਹਜ਼ਾਰ ਚੌਵੀ ਦਾ ਆ ਗਿਆ ਨਾ ਲੋਕ ਸਭਾ ਦਾ ਇਲੈਕਸ਼ਨ, ਪਤਾ ਲੱਗੂ ਜਦੋਂ ਜ਼ਮਾਨਤਾਂ ਜ਼ਬਤ ਕਰਕੇ ਲੋਕਾਂ ਨੇ ਘਰੇ ਬਿਠਾਤੇ। ਇਹ ਤਾਂ ਐਮਪੀ
ਆਵਾਜ਼ ਦੀ ਗੱਲ ਕੀਤੀ ਹੈ ਸੀਐਮ ਭਗਵੰਤ ਮਾਨ, ਕਹਿੰਦੇ ਆਵਾਜ਼ ਚੁੱਕਣ ਵੀ ਮੈਂ ਹੀ ਲਾਇਆ ਸੀ, ਬੋਲਣ ਵੀ ਮੈਂ ਹੀ ਲਾਇਆ ਸੀ ਤੇ ਕੜਾਹ ਦੀ ਗੱਲ ਵੀ ਕੀਤੀ। ਉਹ ਕਹਿੰਦੇ ਕੜਾਹ ਤੁਸੀਂ ਕਹਿੰਦੇ ਹੋ ਗੱਲਾਂ ਦਾ ਕੜਾਹ ਕੀਤਾ, ਕੜਾਹ ਬਣਾ ਲਿਆ, ਹੁਣ ਕੜਾਹ ਤੁਹਾਨੂੰ ਘਰਾਂ 'ਚ ਆ ਕੇ ਤੁਹਾਨੂੰ ਉਹੀ ਪ੍ਰਸ਼ਾਦ ਅੱਜ ਦੇ ਰੂਪ ਵਿੱਚ ਦੇਵਾਂਗੇ ਅਸੀਂ ਤੁਹਾਨੂੰ, ਤੇ ਘਰੋਂ ਬਾਹਰ ਹੀ ਨਹੀਂ ਨਿਕਲਣ ਦਿੰਦੇ, ਕਹਿੰਦੇ ਘਰੇ ਆ ਕੇ ਦੇ ਦਾਂਗੇ, ਕਹਿੰਦੇ ਹੁਣ ਚੁੱਪ ਕਰਕੇ ਖਾ ਲਿਆ ਕਰੋ ਜੇ ਘਰੇ, ਕਹਿੰਦੇ ਬਾਹਰ ਜਾਣ ਦੀ ਲੋੜ ਨਹੀਂ। ਅਜਿਹਾ ਹੀ ਅੱਜ ਹੋਇਆ।
ਫਿਰ ਕੋਈ ਗੱਲ ਨਹੀਂ, ਪੰਜਾਬੀ ਕਹਾਵਤਾਂ ਥੋੜ੍ਹੋ ਭੁੱਲਦੇ ਆ। ਮੈਂ ਕਹਿੰਦਾ ਵੀ ਜੇ ਇਹ ਇੱਕ ਵਾਰੀ ਸੱਤਾ ਤੇ ਕਾਬਜ ਹੋ ਗਏ ਤਾਂ ਇਹ ਕੋਈ ਰਜਿਸਟਰੀ ਤਾਂ ਨਹੀਂ ਕਰਵਾ ਲਈ ਕਰਵਾ ਲਈ ਕੁਰਸੀਆਂ ਦੀ ਇਹਨਾਂ ਨੇ ਵੀ ਰਜਿਸਟਰੀਆਂ ਸਾਡੇ ਨਾਲ ਹੋ ਗਈਆਂ। ਮਾਨ ਸਾਹਿਬ ਹੀ ਕਹਿੰਦੇ ਹੁੰਦੇ ਸੀ ਨਾ, ਕਹਿੰਦੇ ਵੀ ਜਦੋਂ ਸੁਖਬੀਰ ਬਾਦਲ ਤੇ, ਕਿਉਂਕਿ ਅਸੀਂ ਕਿਸਾਨ ਜਥੇਬੰਦੀ ਨਾਲ ਸਿੱਧੂਪੁਰ ਨਾਲ ਜੁੜੇ ਹੋਏ ਆ, ਸਾਡਾ ਕਿਸੇ ਪੋਲੀਟੀਕਲ ਪਾਰਟੀ ਨਾਲ ਕਿਸੇ ਪੋਲੀਟੀਕਲ ਪੱਖ ਨਾਲ ਕੋਈ ਲੈਣ ਦੇਣ ਹੀ ਨਹੀਂ। ਜਦੋਂ ਸੁਖਬੀਰ ਬਾਦਲ ਦੇ ਇੱਕ ਵਾਰ ਗੱਡੀ ਤੇ ਡਲੇ ਚਲਾਏ ਸੀ ਨਾ ਜਲਾਲਾਬਾਦ ਸਾਈਡ, ਤਾਂ ਭਗਵੰਤ ਮਾਨ ਹੀ ਉਦੋਂ ਕਹਿੰਦਾ ਹੁੰਦਾ ਸੀ ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਿੱਧਰ ਸੇ ਚਲਾ ਹੋਤਾ ਹੈ। ਤੇ ਫਿਰ ਹੁਣ ਵੀ ਚੱਲ ਪੈਣਗੇ ਕਿਸੇ ਦਿਨ। ਚਲਾ
ਉਹ ਕਹਿੰਦਾ ਚੱਲਦੇ ਨਹੀਂ, ਕਹਿੰਦਾ ਮੇਰੇ ਭਮੱਕੜ ਕਹਿੰਦਾ ਪੱਕੇ ਆ, ਕਹਿੰਦਾ ਅਗਲੀ ਵਾਰ ਫੇਰ ਮੈਂ ਕਹਿੰਦਾ ਪੱਕਾ, ਕਹਿੰਦਾ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਦੀਆਂ ਸੀਟਾਂ ਆ ਰਹੀਆਂ ਨੇ ਕਹਿੰਦਾ ਚੌਦਾਂ ਲਾਉਂਗਾ, ਕਹਿੰਦਾ ਤੇਰਾਂ ਪੰਜਾਬ ਚੋਂ ਆ, ਚੰਡੀਗੜ੍ਹ 'ਚ ਮੇਰੇ ਨਾਮ।
ਹੂੰ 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 ਸੁਪਨੇ ਦੇਖੋ, ਖਿਆਲ ਖਿਆਲਾਂ ਦਾ ਕੜਾਹ, ਫਿਰ ਚਾਸ ਦਾ ਭੁੱਖਾ ਕਿਉਂ ਰੱਖਣਾ? ਜਿੰਨੇ ਮਰਜ਼ੀ ਖਿਆਲੀ ਪਲਾਓ ਬਣਾ ਲਓ, ਬਣਾ ਸਕਦੇ ਹੋ ਤੁਸੀਂ। ਪਤਾ ਲੱਗਣਾ ਜਦੋਂ ਜਨਤਾ ਦੇ ਵਿੱਚ ਆਉਂਗੇ। ਦੋ ਹਜ਼ਾਰ ਚੌਵੀ ਦਾ ਆ ਗਿਆ ਨਾ ਲੋਕ ਸਭਾ ਦਾ ਇਲੈਕਸ਼ਨ, ਪਤਾ ਲੱਗੂ ਜਦੋਂ ਜ਼ਮਾਨਤਾਂ ਜ਼ਬਤ ਕਰਕੇ ਲੋਕਾਂ ਨੇ ਘਰੇ ਬਿਠਾਤੇ। ਇਹ ਤਾਂ ਐਮਪੀ ਜਿੱਤਣ ਬਾਰੇ ਸੋਚਦੇ ਆ। ਮੈਂਬਰ ਪੰਚਾਇਤ ਜਿਤਾ ਕੇ ਜਿਤਾ ਕੇ ਵਿਖਾਉਣ ਆਪਣਾ, ਇਹ ਮੈਂਬਰ ਪੰਚਾਇਤ ਜਿਤਾ ਕੇ ਵਿਖਾਉਣ। ਪੰਚਾਇਤੀ ਚੋਣਾਂ ਕਿਉਂ ਨਹੀਂ ਕਰਵਾ ਰਹੇ? ਪੰਚਾਇਤੀ ਚੋਣਾਂ ਡਿਲੇ ਕਿਉਂ ਕੀਤੀਆਂ ਜਾ ਰਹੀਆਂ?
ਪੰਚਾਇਤੀ ਚੋਣਾਂ ਕਹਿੰਦੇ ਬਿੱਲੀ ਥੈਲਿਓ ਬਾਹਰ ਕੱਢਾਂਗੇ, ਥੈਲੇ ਚੋਂ ਹੀ ਬਣਾ ਲੈਣੇ ਆ, ਕਹਿੰਦੇ ਅਸੀਂ ਸਾਡਾ ਸਿੱਕਾ ਚੱਲਦਾ, ਕਹਿੰਦੇ ਸਾਡੇ ਭਮੱਕੜ ਪੱਕੇ ਆ, ਕਹਿੰਦੇ ਉਹ ਬਸ ਬਣਾਏ ਵੇ ਆ ਸਰਪੰਚ, ਕਹਿੰਦੇ ਪ੍ਰਬੰਧਕ ਸਾਡੇ ਹੀ ਲੱਗੇ।
ਬਿੱਲੀ ਬਿੱਲੀ ਲੋਕਾਂ ਨੇ ਨਿਕਲਦਿਆਂ ਮਾਰ ਦੇਣੀ ਥੈਲੇ 'ਚੋਂ ਜਦੋਂ ਕੱਢੀ ਇਹਨਾਂ ਨੇ, ਇਹ ਧਿਆਨ ਰੱਖਿਓ। ਬਿੱਲੀ ਕੱਢਣ ਦਾ ਸਹੀ, ਨਿਕਲਦਿਆਂ ਮਾਰ ਦੇਣੀ ਲੋਕਾਂ ਨੇ। ਇਹ ਇਹ ਤਾਂ ਦੂਜਿਆਂ ਨੂੰ ਤਾਂ ਜਿਹੜੇ ਸੀ ਨਾ ਅਕਾਲੀ ਕਾਂਗਰਸੀ ਜਾਂ ਜਿਹੜੇ ਹੋਰ ਕੋਈ ਵੀ ਸੀਗੇ, ਉਹਨਾਂ ਨੂੰ ਤਾਂ ਪਿੱਟਦਿਆਂ ਪਿੱਟਦਿਆਂ ਫਲਾਪ ਹੁੰਦਿਆਂ ਪਝੱਤਰ ਸਾਲ ਲੱਗੇ ਸੀ, ਤੇ ਇਹ ਤਾਂ ਸਾਢੇ ਸੱਤ ਸੌ ਦਿਨ ਨਹੀਂ ਕੱਟੇ, ਇਹ ਤਾਂ ਸਾਢੇ ਸੱਤ ਸੌ ਦਿਨ ਨਹੀਂ ਕੱਟੇ।
ਹਾਂ, ਹੂੰ ਸਾਢੇ ਸੱਤ ਸੌ ਦੀ ਦਿਨ ਦੀ ਗੱਲ ਛੱਡੋ, ਉਹ ਕਹਿੰਦੇ ਹੁਣ ਸਾਡਾ ਪੀਐਮ ਵੀ ਬਣਨ ਵਾਲਾ ਨਾ।
ਹਾਂ, ਉਹ ਤਾਂ ਕੱਲੀਆਂ ਨਾ ਹਵਾਈ ਗੱਲ ਆ, ਉਹ ਹਵਾਈ ਤੀਰ ਜਿੰਨੇ ਮਰਜ਼ੀ ਛੱਡ ਲੈਣ। ਪੀਐਮ ਇਹ ਤਾਂ ਕਹਿੰਦੇ ਸਾਡੀ ਨੈਸ਼ਨਲ ਪਾਰਟੀ ਬਣ ਗਈ।
ਹਾਂ, ਬਣ ਗਈ ਉਹ।
ਹਾਂ, ਤੇ ਜਿੰਨੀਆਂ ਸਟੇਟਾਂ 'ਚ ਲੜੇ ਸਾਰੀਆਂ ਚੋਂ ਆਂਡੇ ਲੈ ਕੇ ਆਏ ਆ।
ਹੂੰ
ਕਿਹੜੀ ਸੀਟ ਕੱਢ ਕੇ ਲਿਆਏ ਆ?
ਕਹਿੰਦੇ ਕੋਈ ਨਹੀਂ ਅਗਲੀ ਵਾਰ ਦੇਖਾਂਗੇ, ਹੁਣ ਪੰਜਾਬ 'ਚ ਬਣ ਜਾਣੀ ਹੈ ਨਾ ਕਹਿੰਦੇ ਸਾਡੀ ਫੇਰ ਦੁਬਾਰੇ। ਹਾਂ,
ਕੋਈ ਗੱਲ ਨਹੀਂ, ਆ ਲੈਣ ਤੋਂ ਫਿਰ ਪੰਜਾਬ 'ਚ ਬਣਾ ਦਿਆਂਗੇ। ਤਿਆਰ ਬੈਠੇ ਲੋਕ ਆ ਤਾਂ ਜਾਣ। ਮੈਂ ਤਾਂ ਮਾਨ ਸਾਹਿਬ ਨੂੰ ਇੱਕ ਬੇਨਤੀ ਕਰਦਾ ਵੀ ਤੁਸੀਂ ਤਾਂ ਕਹਿੰਦੇ ਹੁੰਦੇ ਸੀ ਵੀ ਸੁਖਬੀਰ ਬਾਦਲ ਤਾਂ ਜੀ ਡਿਪਟੀ ਸੀਐਮ ਕਹਾਉਂਦਾ ਆਪਦੇ ਆਪ ਨੂੰ, ਉਹ ਤਾਂ ਤਾਂ ਸਿਕਿਉਰਿਟੀ ਦੀਆਂ ਗੱਡੀਆਂ ਲੈ ਕੇ ਤੁਰਦਾ, ਉਹਦੇ ਘਰ ਵਾਲੀ ਹੈ ਉਹ ਸੈਂਟਰ ਦੇ ਵਿੱਚ ਕੇਂਦਰ ਦੇ ਵਿੱਚ ਹੈ, ਤਾਂ ਸਿਕਿਉਰਿਟੀ ਲੈ ਕੇ ਤੁਰਦੀ ਹੈ। ਜਿਹੜੇ ਬਾਕੀ ਪਰਿਵਾਰਕ ਮੈਂਬਰ ਆ ਉਹਨਾਂ ਦੇ, ਉਹ ਉਹ ਸਕਾ ਸੰਬੰਧੀ ਆਹ ਹੋ ਗਿਆ ਉਹ ਹੋ ਗਿਆ, ਉਹਦੇ ਮਗਰ ਗੱਡੀਆਂ ਦਾ ਕਾਫਲਾ ਲਾਈ ਫਿਰਦੇ ਆ। ਤੇ ਉਹਨਾਂ ਨੂੰ ਕੀ ਲੋੜ ਆ ਵੀ ਸਿਕਿਉਰਟੀਆਂ ਦੀ? ਤੁਹਾਡੇ ਪੈਸਿਆਂ ਦੇ ਸਿਰ ਤੇ ਇਹ ਗੱਡੀਆਂ ਚੱਲਦੀਆਂ, ਸਿਕਿਉਰਟੀਆਂ ਚੱਲਦੀਆਂ। ਤੇ ਅੱਜ ਫਿਰ ਇਕੱਲਾ ਭਗਵੰਤ ਮਾਨ ਐਮਐਲਏ ਹੈ, ਭਗਵੰਤ ਮਾਨ ਮੁੱਖ ਮੰਤਰੀ ਹੈ, ਭਗਵੰਤ ਮਾਨ ਦੀ ਮਾਂ ਕੋਲੇ ਸਾਡੀ ਸਤਿਕਾਰਯੋਗ ਹੈ, ਮਾਵਾਂ, ਧੀਆਂ, ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ, ਪਰ ਜਿਹੜਾ ਬੰਦਾ ਜ਼ੁਬਾਨ ਚੋਂ ਗੱਲ ਕੱਢ ਕੇ ਜ਼ੁਬਾਨ ਤੇ ਨਾ ਰਵੇ, ਉਹਨੂੰ ਪੰਜਾਬੀ 'ਚ ਕੀ ਕਹਿੰਦੇ, ਮੈਂ ਨਹੀਂ ਕਹਿਣਾ ਚਾਹੁੰਦਾ ਇੱਥੇ, ਠੀਕ ਹੈ? ਉਹ ਸਾਡੀ ਮਾਂ, ਸਾਡੀ ਸਤਿਕਾਰਯੋਗ ਹੈ, ਪਰ ਮੈਂ ਕਹਿੰਦਾ ਕਿ ਅੱਜ ਮੁੱਖ ਮੰਤਰੀ ਭਗਵੰਤ ਮਾਨ ਹੈ। ਭਗਵੰਤ ਮਾਨ ਦੀ ਮਾਂ ਕੋਲ ਕਿਹੜਾ ਅਹੁਦਾ? ਭਗਵੰਤ ਮਾਨ ਦੀ ਭੈਣ ਕੋਲ ਕਿਹੜਾ ਅਹੁਦਾ? ਭਗਵੰਤ ਮਾਨ ਦੀ ਘਰ ਵਾਲੀ ਕੋਲ ਕਿਹੜਾ ਅਹੁਦਾ? ਉਹਨਾਂ ਦੇ ਮਗਰ ਕਿਉਂ ਡੇਢ ਡੇਢ ਸੌ ਗੱਡੀ ਤੁਰਦੀ ਹੈ? ਕੀ ਗੱਲ ਅੱਜ?
ਕਹਿੰਦਾ ਪਿਛਲਿਆਂ ਨੂੰ ਕਿਉਂ ਨਹੀਂ ਸਵਾਲ ਕੀਤੇ, ਕਹਿੰਦਾ ਅੱਜ ਮੈਨੂੰ ਕਰਦੇ ਹੋ ਤੁਸੀਂ।
ਆਪੇ ਹੀ ਕਿਹਾ ਸੀ ਵੀ ਸਵਾਲ ਕਰਿਆ ਕਰੋ। ਕਿਹਨੇ ਕਿਹਾ ਸੀ? ਉਹ ਯਾਦ ਕਰਾਓ ਉਹਨੂੰ, ਉਹਨੂੰ ਕਹ ਵੀ ਉਹ ਨੀਂਦ ਚੋਂ ਜਾਗ। ਰਾਜਨੀਤੀ ਵਾਲੀ ਜਿਹੜੀ ਹੈ ਨਾ, ਮੈਂ ਉੱਥੇ ਵੀ ਅੱਗੇ ਮਾਈਕ ਤੇ ਬੋਲ ਕੇ- ਬੋਲ ਕੇ ਹਟਿਆ ਵੀ ਜਿਹੜੀ ਸਿਆਸਤ ਦੀ ਕੁਰਸੀ ਹੈ ਨਾ, ਇਹਨੂੰ ਪਤਾ ਨਹੀਂ ਕਿਹੜੀ ਹਰਾਮ ਦੀ ਮਿੱਟੀ ਲੱਗੀ ਹੋਈ ਹੈ ਵੀ ਜਦੋਂ ਬੰਦਾ ਇਹਦੇ ਤੇ ਬੈਠ ਜਾਂਦਾ, ਹੱਥ ਪਾਉਣ ਤੱਕ ਆਪਣਿਆਂ ਦਾ ਹੁੰਦਾ ਹੈ। ਜਦੋਂ ਇਹਨੂੰ ਹੱਥ ਪਾ ਲੈਂਦਾ, ਉਦੋਂ ਆਪਣਿਆਂ ਦਾ ਨਹੀਂ ਰਹਿੰਦਾ। ਚਾਹੇ ਉਹ ਆਪਣੇ ਫਿਰਕੇ ਦੇ ਲੋਕ ਹੋਣ, ਚਾਹੇ ਆਪਣੇ ਪਰਿਵਾਰ ਦੇ ਲੋਕ ਹੋਣ, ਚਾਹੇ ਆਪਣੀ ਸਟੇਟ ਦੇ ਲੋ- ਲੋਕ ਹੋਣ, ਚਾਹੇ ਆਪਣੇ ਦੇਸ਼ ਦੇ ਲੋਕ ਹੋਣ, ਜਦੋਂ ਇਹ ਕੁਰਸੀ ਨੂੰ ਹੱਥ ਪੈ ਜਾਂਦਾ ਹੈ, ਉਹਨੂੰ ਪਤਾ ਨਹੀਂ ਕਿਹੜੀ ਹਰਾਮ ਦੀ ਮਿੱਟੀ ਲੱਗੀ ਹੈ, ਉਦੋਂ ਬੰਦਾ ਆਪਣਿਆਂ ਦਾ ਨਹੀਂ ਰਹਿੰਦਾ। ਉਹੀ ਗੱਲ ਭਗਵੰਤ ਮਾਨ ਕਰੀ ਜਾਂਦਾ।